ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਬਹੁਤ ਘੱਟ ਰੇਟ ਆ ਬਾਈ। ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਭਦੌੜ ਰਹਿ ਜਾਂਦਾ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾ ਗੋਰਾ ਸਿੰਘ ਜੀ, ਮੋਬਾਈਲ ਨੰਬਰ 9872796931।
ਠੀਕ ਆ ਬਾਈ। ਬਾਈ ਜਿਹੜੀ ਇਹ ਵੈੜ ਦੇ ਨੇ ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਲੈ ਜੂ ਜੀ ਹਜੇ 10 ਦਿਨ।
10 ਦਿਨ ਲੈ ਜੀ।
ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਨੇ ਦੁੱਧ ਜੀ 13 ਕਿਲੋ ਦਿੱਤਾ।
13 ਲੀਟਰ ਪਿਛਲੇ ਸੂਏ।
ਹਾਂ ਹਾਂ, ਦੂਜੇ ਸੂਏ ਆ।
ਆਰਡਰ ਦੇਖੋ ਬਾਈ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੂੰਹ ਮੁੱਠੀ ਵਾਲਾ ਨਾ ਥਣ।
ਬਾਕੀ ਠੰਡੀ ਸੀਲ ਆ। ਹਾਂ, ਥਣ ਵਧੀਆ। ਬਾਕੀ ਆ ਸਾਰੀਆਂ ਹਜੇ ਬਾਲ ਢਿੱਲਾਂ ਕੱਢ ਜਾਣੀਆਂ ਨੇ।
ਲੈ ਬਾਲ ਢਿੱਲਾਂ ਕੱਢੂਗੀ ਸਾਰੀਆਂ, ਫੇਰ ਕਰਮ ਵਾਲੀ ਨੇ ਸੂਣਾ। ਢਿੱਲਾਂ ਬਹੁਤ ਪਈਆਂ ਨਾ।
ਢਿੱਲਾਂ ਤਾਂ ਹਾਂ ਲੈ 14 ਕੁ ਲੀਟਰ ਦੁੱਧ ਦੇ ਦੂਗੀ।
ਸਾਰੀਆਂ ਠੀਕ ਆ।
ਹਾਂ, ਬਾਕੀ ਦੂਜਾ ਸੂਆ ਗਾ।
ਖੋਲ ਦੇ ਬਾਈ, ਤੋਰ ਕੇ ਦਿਖਾ। ਫੇਸ ਬੜਾ ਚੰਗਾ ਕਰਮ ਵਾਲੀ ਦਾ, ਬੋਦੀ ਬਾਦੀ ਚੰਗੀ, ਰੰਗ ਰੂਪ ਚੰਗਾ, ਟੋਆ ਟੋਆ ਬਹੁਤ ਚੰਗਾ ਪੈਂਦਾ, ਚੰਗੀ ਆ, ਸੁਨੱਖੀ ਆ ਬਈ। ਗਰਮੀ ਘੱਟ ਮੰਨੂ, ਫੈਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ।
ਬਾਕੀ ਮੁੱਲ ਵੀ ਤੋਕੜ ਵਾਲਾ ਹੀ ਆ।
ਠੀਕ ਆ।
ਹੂੰ।
ਮੁੱਲ ਵੀ ਬਾਈ ਕਹਿੰਦਾ ਤੋਕੜਾਂ ਵਾਲਾ ਹੀ ਆ।
ਹਾਂ
ਤੋਰਾ ਤਾਰਾ ਚੰਗਾ ਬਾਈ ਬੈਠਦਾ, ਲੰਮੀ ਲੰਮੀ ਚੰਗੀ ਆ ਨਾ, ਕੱਦ ਵੀ ਠੀਕ ਆ।
ਹਾਂ ਹਾਂ, ਲੰਮੀ ਲੰਮੀ ਠੀਕ ਆ।
ਤੇ ਕੀ ਮੁੱਲ ਆ ਜਾਇਜ਼ ਆ ਫਿਰ?
ਬਸ ਜਾਇਜ਼ ਜਿਹੜਾ 36,500।
36,500 ਰੁਪਇਆ।
ਹਾਂ ਹਾਂ, ਮਾਨਤਾਨ ਕਰਦੇ
ਮਾਨਤਾਨ ਹੋ ਜੂ। ਠੀਕ ਆ, 36,500 ਰੁਪਇਆ ਮੁੱਲ ਆ ਬਾਈ। ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਢਿੱਲਾਂ ਢੁੱਲਾਂ ਬਹੁਤ ਪਈਆਂ ਬਈ ਆ ਸਾਰੀਆਂ, ਬਲ ਢਿੱਲਾਂ ਕੱਢ ਕੇ ਨਾ ਕਰਮ ਵਾਲੀ ਨੇ ਫੇਰ ਸੂਣਾ ਲੈ ਸਾਰੀਆਂ। ਆਹ ਬਰੀਕੀ ਬਰੂਕੀ ਚ ਬਹੁਤ ਆ ਬੈੜ, ਥਣ ਵੀ ਚੰਗਾ ਲੱਗੇਗਾ।
ਹੂੰ।
ਮੁੱਲ ਵੀ ਜਾਇਜ਼ ਆ, ਮਾਨਤਾਨ ਵਿੱਚੋਂ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।